ਜਾ ਕੇ ਕੰਵਲ ਨੂੰ ਕਿਹਾ, ਓਏ ਕੰਵਲ, ਲਾਲੇ ਦਿਆ ਝੋਲੀ ਚੁੱਕਾ, ਤੈਨੂੰ ਪਿੰਡ ਦੇ ਦਿਸੇ ਨਾ। ਦੋਸਤੋ, ਗੱਲ ਸੁਣਨ ਵਾਲੀ ਪਿੰਡ ਢੁੱਡੀਕੇ ਵਿਖੇ, ਗਦਰੀ ਬਾਬਿਆਂ ਦੇ ਸੈਂਟਰ ਵਿਖੇ, ਜਿੱਥੇ ਕਰਤਾਰ ਸਿੰਘ ਸਰਾਭੇ ਹੋਣੀ ਪਾਖਰ ਸਿੰਘ ਦੇ ਖੂਹ ਤੇ ਮੀਟਿੰਗਾਂ ਕਰਦੇ ਸੀ, ਉੱਥੇ ਇੱਕ ਸਰਕਾਰੀ ਕਾਨਫਰੰਸ ਕਰਵਾਈ ਜਸਵੰਤ ਕੰਵਲ ਹੋਣਾਂ ਨੇ ਤੇ ਉੱਥੇ ਕੁਝ ਐਲਾਨ ਹੋਏ ਤੇ ਬਾਬਾ ਤੇ ਗੁਰਮੁਖ ਸਿੰਘ ਲਲਤੋਂ ਬਾਬਾ ਦਲੇਰ ਤੇ ਬੇਝਿਜਕ ਗੱਲ ਕਹਿਣ ਵਾਲਾ ਖੂੰਡਾ ਲੈ ਕੇ ਕੰਵਲ ਦੇ ਘਰੇ ਚਲੇ ਗਿਆ। ਜਾ ਕੇ ਆਂਦਾ, ਓਏ ਖੋਟੇ ਲਾਲੇ ਦਿਆ ਝੋਲੀ ਚੁੱਕਾ, ਤੈਨੂੰ ਆਪਣੇ ਪਿੰਡ ਢੁੱਡੀਕੇ ਦੇ ਗਦਰੀ ਸ਼ਹੀਦ ਨਹੀਂ ਦਿਖੇ? ਤੇ ਕੰਵਲ ਕਹਿੰਦਾ, ਮੈਂ ਕਿਹਾ ਬਾਬਾ ਜੀ, ਜੇ ਸਰਕਾਰੀ ਮੱਝ ਚਾਟ ਪਾ ਕੇ ਮਿਲਦੀ ਹੋਵੇ ਤੇ ਕੀ ਅਸੀਂ ਮਾੜਾ ਕਰਤਾ, ਕਾਲਜ ਦੀ ਬਿਲਡਿੰਗ ਬਣ ਗਈ, ਉੱਦਾਂ ਕੁਛ ਮਿਲਣਾ ਨਹੀਂ ਸੀ। ਤੇ ਬਾਬਾ ਨਿਰਉੱਤਰ ਹੋ ਗਿਆ। ਇਹ ਵੀਡੀਓ ਚੱਲ ਰਹੀ ਅਜਮੇਰ ਸਿੰਘ ਹੋਣਾਂ ਦੀ। ਹੁਣ ਪਿੰਡ ਢੁੱਡੀਕੇ ਬਾਰੇ ਬਹੁਤ ਵੀਰਾਂ ਨੂੰ ਘੱਟ ਪਤਾ ਤੇ ਬਾਬਾ ਗੁਰਮੁਖ ਸਿੰਘ ਲਲਤੋਂ ਬਾਰੇ। ਵੀਰੋ, ਢੁੱਡੀਕੇ ਉਹ ਪਿੰਡ ਵਾ ਜਿਹੜਾ ਗਦਰੀ ਬਾਬਿਆਂ ਦਾ ਪ੍ਰਮੁੱਖ ਸੈਂਟਰ ਸੀ, ਜਿੱਥੋਂ ਦੇ ਅਨੇਕਾਂ ਗਦਰੀ ਬਾਬੇ ਪਾਲਾ ਸਿੰਘ ਢੁੱਡੀਕੇ, ਪਾਖਰ ਸਿੰਘ ਢੁੱਡੀਕੇ, ਅਰਜਨ ਸਿੰਘ ਢੁੱਡੀਕੇ, ਮਾਸਟਰ ਮਹਿੰਦਰ ਸਿੰਘ ਢੁੱਡੀਕੇ, ਸਰਦਾਰ ਸ਼ਾਮ ਸਿੰਘ ਢੁੱਡੀਕੇ ਤੇ ਕੁਝ ਨਾਂ ਵਿਸਰ ਗਏ, ਜਿਹੜੇ ਅਮਰੀਕਾ ਤੋਂ ਵਾਪਸ ਆਏ ਤੇ ਦੇਸ਼ ਦੀ ਆਜ਼ਾਦੀ ਲਈ ਉੱਨੀ ਸੌ ਪੰਦਰਾਂ 'ਚ ਫਾਂਸੀ ਚੜ੍ਹੇ ਆ। ਜੱਜ ਨੇ ਨਾ ਜਦੋਂ ਕਪੂਰਥਲੇ ਵਾਲਾ ਅਸਲਾਖਾਨਾ ਲੁੱਟਿਆ ਗਿਆ ਸੀ ਤੇ ਵੱਲੇ ਵਾਲਾ ਵੱਲੇ ਵਾਲੇ ਕਤਲ ਹੋਏ, ਉਹਨੇ ਕਿਹਾ ਉਹ ਇੱਕ ਜਥਾ ਰਹਿੰਦਾ ਜੇ ਪਿੰਡ ਢੁੱਡੀਕੇ, ਤੇ ਜਦੋਂ ਇਹ ਸਾਬਤ ਹੋ ਜਾਊਗਾ ਨਾ ਇਹ ਕਤਲ ਕਿਹਨੇ ਕੀਤੇ, ਤੇ ਉਹ ਜਥੇ ਨੇ ਕੀਤੇ। ਕਰਤਾਰ ਸਿੰਘ ਸਰਾਭਾ ਢੁੱਡੀਕੇ ਦੇ ਪਿੰਡ ਦੀਆਂ ਫਿਜ਼ਾਵਾਂ 'ਚ ਉਹਦੀਆਂ ਅੱਜ ਵੀ ਇਹ ਮਤਲਬ ਹਵਾਵਾਂ 'ਚ ਗੂੰਜਦਾ ਨਾਂ ਕਰਤਾਰ ਸਿੰਘ ਸਰਾਭਾ। ਜਿੰਨੇ ਪ੍ਰਮੁੱਖ ਗਦਰੀ ਸੀ ਨਾ, ਸਾਰੇ ਬਾਬਾ ਪਾਖਰ ਸਿੰਘ ਢੁੱਡੀਕੇ ਦੇ ਖੂਹ 'ਤੇ ਬਹਿ ਕੇ ਮੀਟਿੰਗਾਂ ਕਰਦੇ ਹੁੰਦੇ ਸੀ। ਤੇ ਜਦੋਂ ਉਸ ਪਿੰਡ ਦੇ ਵਿੱਚ ਕਾਲਜ ਬਣਿਆ ਲਾਲੇ ਦੇ ਨਾਂ 'ਤੇ, ਤੇ ਗੁਰਮੁਖ ਸਿੰਘ ਲਲਤੋਂ ਜਿਹੜਾ ਬਜਬਜ ਘਾਟ ਵੇਲੇ ਛੋਟੀ ਉਮਰ ਦਾ ਸੀ ਤੇ ਬੱਤੀ ਸਾਲ ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਜੇਲ੍ਹ ਕੱਟੀ ਬਾਬੇ ਨੇ, ਤੇ ਉਹਨੇ ਜਾ ਕੇ ਕੰਵਲ ਨੂੰ ਕਿਹਾ, ਓਏ ਕੰਵਲ, ਲਾਲੇ ਦਿਆ ਝੋਲੀ ਚੁੱਕਾ, ਤੈਨੂੰ ਪਿੰਡ ਦੇ ਦਿਸੇ ਨਾ ਗਦਰੀ, ਤੂੰ ਉਹਨਾਂ ਦੇ ਨਾਂ 'ਤੇ ਯਾਦਗਾਰਾਂ ਬਣਾਉਂਦਾ ਫਿਰਦਾ। ਹੁਣ ਇਹ ਗੱਲ ਸਮਝੂ ਤੇ ਉਹੀ ਨਾ ਜਿਹੜਾ ਇਤਿਹਾਸ ਪੜ੍ਹੂਗਾ। ਸੋ ਦੋਸਤੋ, ਬਾਬਾ ਗੁਰਮੁਖ ਸਿੰਘ ਲਲਤੋਂ ਇਹੋ ਜਿਹੇ ਬਾਬੇ ਲੱਭਣੇ ਆ ਜਾਂ ਜੰਮਣੇ ਆ ਮੁੜ ਮੁੜ, ਜਿਹੜੇ ਸਿੱਧੀਆਂ ਤੇ ਸਪਸ਼ਟ ਗੱਲਾਂ ਕਰਦੇ, ਜਿਨ੍ਹਾਂ ਅਮਰੀਕਾ ਕੈਨੇਡਾ ਉੱਨੀ ਸੌ ਪੰਦਰਾਂ 'ਚ ਛੱਡਿਆ, ਅਸੀਂ ਅੱਜ ਤਰਲੇ ਲੈਂਦੇ ਚਾਲੀ ਚਾਲੀ ਲੱਖ ਕੋਈ ਲੈ ਕੇ ਉੱਥੇ ਸਾਨੂੰ ਭਾਂਡੇ ਮਾਂਜਣ ਹੀ ਰੱਖ ਲਏ। ਸੋ ਭਰਾਓ, ਚੰਗੀ ਲੱਗੀ ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ, ਤੁਸੀਂ ਸੁਣਦੇ ਜੇ, ਕਮੈਂਟ ਕਰਦੇ ਜੇ, ਇੰਨੇ ਯੋਗ ਨਹੀਂ ਆਪਾਂ, ਤੁਸੀਂ ਸਾਰੇ ਪੜ੍ਹੇ ਲਿਖੇ ਤੇ ਬਹੁਤ ਸਿਆਣੇ ਜੇ, ਪਰ ਫਿਰ ਵੀ ਆਪਣੀ ਵੀਡੀਓ ਸੁਣ ਕੇ ਤੁਸੀਂ ਲਾਈਕ ਕਰਦੇ ਜੇ, ਕਮੈਂਟ ਕਰਦੇ ਜੇ, ਤੁਹਾਡਾ ਬਹੁਤ ਹੀ ਬਹੁਤ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ। ਤੇ ਜ਼ਰੂਰ ਜੇ ਚੰਗੀ ਲੱਗੀ ਸ਼ੇਅਰ ਕਰ ਦਿਓ ਇਸ ਦਲੇਰ ਬਾਬੇ ਦੇ naam ਤੇ, ਸਰਦਾਰ ਗੁਰਮੁਖ ਸਿੰਘ ਲਲਤੋਂ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।